ਮੈਂ ਇਹਨੂੰ ਨੋਟਿਸ ਦਿੱਤਾ ਸੀ, ਨੋਟਿਸ ਦਾ ਇਹਦਾ ਜਵਾਬ ਨਹੀਂ ਆਇਆ ਤੇ ਅੱਜ ਮੈਂ ਮੁਕਤਸਰ ਦੀ ਅਦਾਲਤ ਵਿੱਚ ਡੈਫਾਮੇਸ਼ਨ ਕੇਸ ਅਸੀਂ ਪਾ ਦਿੱਤਾ ਤੇ ਭਗਵੰਤ ਮਾਨ ਨੂੰ ਅਸੀਂ ਘੜੀਸ ਕੇ ਇੱਥੇ ਹੀ ਮੁਕਤਸਰ ਦੀ ਅਦਾਲਤ 'ਚ ਲੈ ਕੇ ਆਵਾਂਗੇ।
ਅੱਜ ਵੀ ਕਹਿਣਾ ਮੈਂ, ਕਰ ਲਾ ਕੇਸ ਮੇਰੇ ਤੇ। ਮੈਂ ਤਾਂ ਹਰੇਕ ਹਫ਼ਤੇ ਪੇਸ਼ੀ ਪਵਾਇਆ ਕਰੂੰਗਾ ਵੀ ਜੱਜ ਸਾਹਿਬ ਨਹਿਰਾਂ ਨੂਰਾਂ ਛੱਡੋ, ਇਹਨਾਂ ਦੇ ਮੇਰੇ ਕੋਲੇ ਸੁੱਖ ਵਿਲਾਸ ਦੇ ਵੀ ਪਏ ਨੇ ਕਾਗਜ਼, ਇਹਨਾਂ ਦੀਆਂ ਬੱਸਾਂ ਦੇ ਵੀ ਆ ਗਏ ਮੇਰੇ ਕੋਲੇ, ਇਹਨਾਂ ਦੇ ਹੋਟਲਾਂ ਦੇ ਵੀ ਆ ਗਏ, ਇਹਨਾਂ ਦਾ ਜੋ ਇੱਧਰੋਂ ਉੱਧਰੋਂ ਮਜੀਠੀਏ ਜੋ ਰਲ ਮਿਲ ਕੇ ਇਹਨਾਂ ਨੇ ਪੰਜਾਬ ਲੁੱਟਿਆ, ਸਾਰੇ ਕਾਗਜ਼ ਮੇਰੇ ਕੋਲੇ ਨੇ।
ਉਹਨਾਂ ਨੇ ਸਵਾਗਤ ਕੀਤਾ, ਉਹ ਕਹਿੰਦੇ ਹਰ ਤਰੀਕ ਤੇ ਆਵਾਂਗੇ ਜਦੋਂ ਵੀ ਬੁਲਾਉਣਗੇ।
ਮੈਂ ਬੜੀ ਖੁਸ਼ੀ ਦੀ ਗੱਲ ਹੈ, ਘੱਟ ਤੋਂ ਘੱਟ ਮੁਕਤਸਰ ਦੀ ਧਰਤੀ ਤੇ ਮੁੱਖ ਮੰਤਰੀ ਜੀ ਆ ਤਾਂ ਜਾਣਗੇ ਨਾ।
ਮੰਤਰੀ ਸਾਹਿਬ,
ਚੱਲ ਬੁਲਾ ਮਿੱਤਰਾ ਮੈਨੂੰ ਕੋਰਟ 'ਚ, ਕਿਉਂਕਿ ਇਹ ਲੋਕਾਂ ਦੇ ਵਿਰੁੱਧ ਜਾਊਗਾ ਆਪਦੀ ਪ੍ਰਾਪਰਟੀ ਬਚਾਉਣ ਵਾਸਤੇ, ਮੈਂ ਲੋਕਾਂ ਦੇ ਹੱਕ ਜਾਊਂਗਾ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੋਕਾਂ ਨੂੰ ਦਿਖਾਉਣ ਵਾਸਤੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖਿਲਾਫ ਕੇਸ ਦਰਜ ਕੀਤਾ ਗਿਆ। ਜੀ ਹਾਂ, ਸੁਖਬੀਰ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖਿਲਾਫ ਕੇਸ ਦਰਜ ਕਰਵਾਇਆ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਖਿਲਾਫ ਅੱਜ ਬਾਅਦ ਦੁਪਹਿਰ ਮਾਣਹਾਨੀ ਦਾ ਕੇਸ ਦਰਜ ਕਰਵਾਇਆ ਹੈ। ਸੁਖਬੀਰ ਬਾਦਲ ਨੇ ਮੁਕਤਸਰ ਸਾਹਿਬ ਦੀ ਅਦਾਲਤ 'ਚ ਮੁੱਖ ਮੰਤਰੀ ਖਿਲਾਫ ਇਹ ਕੇਸ ਦਰਜ ਕਰਵਾਇਆ। ਸੁਖਬੀਰ ਬਾਦਲ ਨੇ ਕੇਸ ਦਰਜ ਕਰਵਾਉਣ ਤੋਂ ਬਾਅਦ ਇਲਜ਼ਾਮ ਲਗਾਇਆ ਕਿ ਮੁੱਖ ਮੰਤਰੀ ਨੇ ਇੱਕ ਨਵੰਬਰ ਨੂੰ ਰੱਖੀ ਡਿਬੇਟ 'ਚ ਬਾਲਾਸਰ ਨਹਿਰ ਨੂੰ ਲੈ ਕੇ ਬਾਦਲ ਪਰਿਵਾਰ ਖਿਲਾਫ ਝੂਠ ਬੋਲਿਆ ਅਤੇ ਉਹਨਾਂ ਦੇ ਪਰਿਵਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਸੁਖਬੀਰ ਬਾਦਲ ਕਾਫੀ ਗੁੱਸੇ 'ਚ ਵੀ ਨਜ਼ਰ ਆਏ।
ਭਗਵੰਤ ਮਾਨ ਦੀ ਇੱਕ ਬੁਰੀ ਆਦਤ ਹੈ ਝੂਠ ਬੋਲਣ ਦੀ। ਉਹਦੀ ਜਿਹੜੀ ਸਿਆਸਤ ਹੈ ਝੂਠ ਤੇ ਨਿਰਭਰ ਹੈ। ਲਗਾਤਾਰ ਉਹਨਾਂ ਨੇ ਬਾਦਲ ਪਰਿਵਾਰ ਬਾਰੇ ਝੂਠ ਬੋਲਿਆ। ਚਲੋ ਪਹਿਲੇ ਤਾਂ ਅਸੀਂ ਬਰਦਾਸ਼ਤ ਕਰ ਲਿਆ ਕੋਈ, ਪਰ ਹੁਣ ਜੋ ਕਿਉਂਕਿ ਮੁੱਖ ਮੰਤਰੀ ਹੋਣ ਦੇ ਨਾਤੇ ਮੁੱਖ ਮੰਤਰੀ ਇੱਕ ਜ਼ਿੰਮੇਵਾਰੀ ਦੀ ਪੋਜੀਸ਼ਨ ਹੈ ਤੇ ਉਸ ਜ਼ਿੰਮੇਵਾਰੀ ਦੀ ਪੋਜੀਸ਼ਨ 'ਚ ਬਹਿ ਕੇ ਵੀ ਝੂਠ ਬੋਲਣਾ, ਅਸੀਂ ਉਹਨੂੰ ਮੈਂ ਪਹਿਲੇ ਵੀ ਕਿਹਾ ਸੀ ਬੋਲਣਾ ਬੰਦ ਕਰਦੇ, ਪਰ ਹਟਿਆ ਨਹੀਂ। ਇਹਨੇ ਝੂਠ ਬੋਲਿਆ ਕਿ ਜਿਹੜਾ ਬਾਲਾਸਰ ਸਾਡਾ ਫਾਰਮ ਹੈ, ਉਸ ਫਾਰਮ ਵਿੱਚ ਜਿਹੜੀ ਕੱਸੀ ਕੱਢੀ ਗਈ ਹੈ ਉਹ ਬਾਦਲ ਸਾਹਿਬ ਦੇ ਵਾਸਤੇ ਕੱਢੀ ਗਈ ਹੈ। ਕੱਸੀ ਜਿਹੜੀ ਹੈਗੀ ਜਮਾਂ ਖੇਤ ਵਿੱਚ ਜਾ ਕੇ ਉਹ ਖਤਮ ਹੋ ਜਾਂਦੀ ਹੈ ਤੇ ਕਿਹੜੇ ਸਾਲ ਕੱਢੀ ਆ, ਹੁਣ ਜਦੋਂ ਸਰਕਾਰ ਸੀ ਉਦੋਂ ਕੱਢੀ ਆ, ਐਡੇ ਝੂਠ ਬੋਲੇ। ਉਹਦੇ ਬਾਅਦ ਇਹਨੇ ਸਾਡੀ ਟਰਾਂਸਪੋਰਟ ਕੰਪਨੀ ਬਾਰੇ ਝੂਠ ਬੋਲੇ ਕਿ ਜੀ ਸਾਰੇ ਪਰਮਿਟ ਅਸੀਂ ਐਕਸਟੈਂਡ ਕਰਾ ਕਰਾ ਕੇ ਅਸੀਂ ਚੰਡੀਗੜ੍ਹ ਵਾੜ ਲਏ।
ਰਹਿਣ ਦੇ।
ਮੈਂ ਇਹਨੂੰ ਨੋਟਿਸ ਦਿੱਤਾ ਸੀ, ਨੋਟਿਸ ਦਾ ਇਹਦਾ ਜਵਾਬ ਨਹੀਂ ਆਇਆ ਤੇ ਅੱਜ ਮੈਂ ਮੁਕਤਸਰ ਦੀ ਅਦਾਲਤ ਵਿੱਚ ਡੈਫਾਮੇਸ਼ਨ ਕੇਸ ਅਸੀਂ ਪਾ ਦਿੱਤਾ ਤੇ ਭਗਵੰਤ ਮਾਨ ਨੂੰ ਅਸੀਂ ਘੜੀਸ ਕੇ ਇੱਥੇ ਹੀ ਮੁਕਤਸਰ ਦੀ ਅਦਾਲਤ 'ਚ ਲੈ ਕੇ ਆਵਾਂਗੇ ਤੇ ਉਹਨੂੰ ਪਤਾ ਲੱਗੂਗਾ ਕਿ ਝੂਠ ਬੋਲਣ ਦੀ ਕੀ ਸਜ਼ਾ ਹੁੰਦੀ ਹੈ।
ਉਹਨਾਂ ਨੇ ਸਵਾਗਤ ਕੀਤਾ, ਉਹ ਕਹਿੰਦੇ ਹਰ ਤਰੀਕ ਤੇ ਆਵਾਂਗੇ ਜਦੋਂ ਵੀ ਬੁਲਾਉਣਗੇ।
ਮੈਂ ਬੜੀ ਖੁਸ਼ੀ ਦੀ ਗੱਲ ਹੈ, ਘੱਟ ਤੋਂ ਘੱਟ ਮੁਕਤਸਰ ਦੀ ਧਰਤੀ ਤੇ ਮੁੱਖ ਮੰਤਰੀ ਜੀ ਆ ਤਾਂ ਜਾਣਗੇ ਨਾ।
ਮੁੱਖ ਮੰਤਰੀ ਸਾਹਿਬ, ਹਾਂ, ਦੋ ਸਾਲਾਂ ਬਾਅਦ।
ਪਰ ਮੈਨੂੰ ਬੇਨਤੀ ਹੈ ਜਦੋਂ ਆਇਆ ਕਰਨ ਘੱਟ ਤੋਂ ਘੱਟ ਜਿਵੇਂ ਬਾਦਲ ਸਾਹਿਬ ਖੁੱਲੇ ਗੱਫੇ ਦਿੰਦੇ ਸੀ ਨਾ, ਖੁ- ਗੱਫੇ ਜ਼ਰੂਰ ਜਾ ਕੇ ਦੇ ਕੇ ਦੇ ਕੇ ਜਾਣ।
ਉਧਰ ਸੁਖਬੀਰ ਬਾਦਲ ਵੱਲੋਂ ਮੁੱਖ ਮੰਤਰੀ ਖਿਲਾਫ ਕੇਸ ਦਰਜ ਕਰਵਾਉਣ ਦਾ ਸੀਐਮ ਮਾਨ ਨੇ ਸਵਾਗਤ ਕੀਤਾ ਹੈ। ਸੀਐਮ ਮਾਨ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਕੋਲ ਸਾਰੇ ਸਬੂਤ ਮੌਜੂਦ ਨੇ ਅਤੇ ਉਹ ਕੇਸ ਦਾ ਹਰ ਪੱਖ ਤੋਂ ਸਾਹਮਣਾ ਕਰਨ ਨੂੰ ਤਿਆਰ ਨੇ। ਸੀਐਮ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਉਹ ਸੁਖਬੀਰ ਬਾਦਲ ਵੱਲੋਂ ਪਾਏ ਕੇਸ ਦੀ ਪੇਸ਼ੀ ਹਰ ਹਫ਼ਤੇ ਮੰਗਣਗੇ।
ਪਰ ਮੇਰੇ ਵੱਲੋਂ ਕੋਈ ਕਮੀ ਨਹੀਂ ਇਸ ਗੱਲ 'ਚ ਕਿ ਮੈਂ ਕੋਈ ਆਪਦੇ ਵੱਲੋਂ ਇਹ ਕਮੀ ਰੱਖਾਂ ਕਿ ਐ ਨਹੀਂ ਕਰਨਾ, ਉਹ ਨਹੀਂ ਕਰਨਾ। ਇਹ ਪਹਿਲਾਂ ਉਹਨਾਂ ਨੇ ਕੀਤਾ। ਦੱਸੋ, ਸਾਰਾ ਕੁਝ ਕਰਕੇ ਜਾ ਕੇ ਕਹਿੰਦੇ ਜੀ ਮਾਫੀ, ਆਪ ਹੀ ਮਾਫ ਕਰਨਾ ਹੈ, ਆਪ ਹੀ ਮਾਫੀ ਮੰਗਣੀ ਹੈ। ਲੈ ਲੈ ਦੱਸੋ, ਮੈਨੂੰ ਤਾਂ ਅੱਜ ਪਤਾ ਲੱਗਿਆ, ਕਹਿੰਦੇ ਵੀ ਸੁਖਬੀਰ ਬਾਦਲ ਮੇਰੇ ਤੇ ਮਾਣਹਾਨੀ ਦਾ ਕੇਸ ਕਰੂਗਾ ਵੀ ਬਾਲਾਸਰ ਵਾਲੀ ਜਿਹੜੀ ਜਦੋਂ ਇੱਕ ਨਵੰਬਰ ਨੂੰ ਆਪਾਂ ਡਿਬੇਟ ਰੱਖੀ ਸੀ, ਜਿੱਥੇ ਆਏ ਨਹੀਂ ਇਹ, ਹੈ ਨਾ, ਖਾਲੀ ਕੁਰਸੀਆਂ ਜਿੱਥੇ ਸੀ, ਕਹਿੰਦੇ ਵੀ ਉੱਥੇ ਤੁਸੀਂ ਐਂ ਕਹਤਾ ਬਾਲਾਸਰ ਵਾਲੀ ਜਿਹੜੀ ਨਹਿਰ ਹੈ ਉਹ ਬਾਦਲਾਂ ਦੇ ਖੇਤ ਖਤਮ ਹੁੰਦੀ ਹੈ। ਮੈਂ ਕਿਹਾ ਹਾਂਜੀ ਹੁੰਦੀ ਹੈ। ਮੈਂ ਤਾਂ ਇਹ ਵੀ ਦੱਸਤਾ ਸੀ ਕਿੰਨੇ ਕਿਊਸਿਕ ਪਾਣੀ ਜਾਂਦਾ ਉਹ 'ਚ। ਉਹ ਨਹਿਰ ਕਿਉਂ ਬਣਾਈ ਗਈ? ਕਿਉਂਕਿ ਖਨੌਰੀ ਦੇ ਕੋਲੋਂ ਡੇਢ ਡੇਢ ਫੁੱਟ ਭਾਖੜਾ ਉੱਚੀ ਚੱਕਣੀ ਸੀ, ਹਰਿਆਣੇ ਨੇ ਕਿਹਾ ਸੀ, ਉਹਦੇ ਬਦਲੇ ਉਹ ਲੈ ਲਈ। ਅੱਜ ਵੀ ਕਹਿੰਦਾ ਮੈਂ, ਕਰ ਲਾ ਕੇਸ ਮੇਰੇ ਤੇ, ਮੈਂ ਤਾਂ ਹਰੇਕ ਹਫ਼ਤੇ ਪੇਸ਼ੀ ਪਵਾਇਆ ਕਰੂੰਗਾ ਵੀ ਜੱਜ ਸਾਹਿਬ ਨਹਿਰਾਂ ਨੂਰਾਂ ਛੱਡੋ ਇਹਨਾਂ ਦੇ, ਮੇਰੇ ਕੋਲੇ ਸੁੱਖ ਵਿਲਾਸ ਦੇ ਵੀ ਪਏ ਨੇ ਕਾਗਜ਼, ਇਹਨਾਂ ਦੀਆਂ ਬੱਸਾਂ ਦੇ ਵੀ ਆ ਗਏ ਮੇਰੇ ਕੋਲੇ, ਇਹਨਾਂ ਦੇ ਹੋਟਲਾਂ ਦੇ ਵੀ ਆ ਗਏ, ਇਹਨਾਂ ਦਾ ਜੋ ਇੱਧਰੋਂ ਉੱਧਰੋਂ ਮਜੀਠੀਏ ਜੇ ਜੋ ਰਲ ਮਿਲ ਕੇ ਇਹਨਾਂ ਨੇ ਪੰਜਾਬ ਲੁੱਟਿਆ, ਸਾਰੇ ਕਾਗਜ਼ ਮੇਰੇ ਕੋਲੇ ਨੇ। ਚੱਲ ਬੁਲਾ ਮਿੱਤਰਾ ਮੈਨੂੰ ਕੋਰਟ 'ਚ, ਕਿਉਂਕਿ ਇਹ ਲੋਕਾਂ ਦੇ ਵਿਰੁੱਧ ਜਾਊਗਾ ਆਪਦੀ ਪ੍ਰਾਪਰਟੀ ਬਚਾਉਣ ਵਾਸਤੇ, ਮੈਂ ਲੋਕਾਂ ਦੇ ਹੱਕ ਜਾਊਂਗਾ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੋਕਾਂ ਨੂੰ ਦਿਖਾਉਣ ਵਾਸਤੇ। ਸਹੀ ਹੈ ਨਾ? ਆ ਜਾਓ, ਗੱਲ ਨਹੀਂ ਬਾਤ ਨਹੀਂ।
ਦੱਸ ਦਈਏ ਕਿ ਇੱਕ ਨਵੰਬਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲੁਧਿਆਣਾ ਦੀ ਖੇਤੀਬਾੜੀ ਯੂਨੀਵਰਸਿਟੀ 'ਚ ਤਮਾਮ ਪਾਰਟੀਆਂ ਨੂੰ ਡਿਬੇਟ ਲਈ ਸੱਦਾ ਦਿੱਤਾ ਗਿਆ ਸੀ, ਪਰ ਮੁੱਖ ਮੰਤਰੀ ਤੋਂ ਇਲਾਵਾ ਹੋਰ ਕਿਸੇ ਵੀ ਪਾਰਟੀ ਦਾ ਆਗੂ ਇਸ ਡਿਬੇਟ ਦਾ ਹਿੱਸਾ ਨਹੀਂ ਬਣਿਆ ਸੀ ਅਤੇ ਇਸੇ ਡਿਬੇਟ 'ਚ ਸੀਐਮ ਮਾਨ ਨੇ ਬਾਲਾਸਰ ਨਹਿਰ ਨੂੰ ਲੈ ਕੇ ਦਾਅਵਾ ਕੀਤਾ ਸੀ ਕਿ ਇਹ ਨਹਿਰ ਬਾਦਲ ਪਰਿਵਾਰ ਦੇ ਖੇਤਾਂ 'ਚ ਖਤਮ ਹੁੰਦੀ ਏ ਅਤੇ ਇਸ ਦਾ ਪਾਣੀ ਸਿਰਫ ਬਾਦਲ ਪਰਿਵਾਰ ਵੱਲੋਂ ਹੀ ਵਰਤਿਆ ਜਾਂਦਾ ਹੈ, ਜਿਸ ਨੂੰ ਲੈ ਕੇ ਹੁਣ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਖਿਲਾਫ ਕੇਸ ਦਰਜ ਕਰਵਾਇਆ ਹੈ। Bureau report, Central Punjab T V.